ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube ਤੇ Facebook channel Navdeep Dhaliwal ਤੇ। YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook channel ਨੂੰ ਫੋਲੋ ਕਰ ਲਿਓ ਨਵੀਆਂ ਨਵੀਆਂ ਜਾਨਵਰਾਂ ਦੀਆਂ ਵੀਡੀਓ ਦੇਖਣ ਲਈ। ਆਪਾਂ ਇਸ ਚੈਨਲ ਤੇ ਵੇਚ ਖਰੀਦ ਵਾਲੇ ਜਾਨਵਰਾਂ ਦੀਆਂ ਤੇ ਸ਼ੋਅ ਕੁਆਲਿਟੀ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਅੱਜ ਮਿਲਾਉਂਦੇ ਆ ਅਲੀਸੇਸ਼ਨ ਵਾਲੇ ਬਾਈਆਂ ਨਾਲ। ਬਹੁਤ ਹੀ ਚੰਗੇ ਕੁੱਤੇ ਰੱਖੇ ਹੋਏ ਨੇ ਵੀਰ, ਹੋਮ ਬਰੀਡ ਤੇ ਕੰਮ ਕਰਦੇ ਨੇ, ਬੱਚੇ ਵੀ ਹੁੰਦੇ ਨੇ ਵਿਕਣ ਲਈ ਤੇ ਕੁੱਤੀ ਕ੍ਰਾਸ ਕਰਾਉਣ ਦੀ ਸਰਵਿਸ ਵੀ ਹੁੰਦੀ ਹੈ। ਆਓ ਫੀਸ ਵੀ ਜਾਣਦੇ ਆ, ਬੱਚਿਆਂ ਦੀ ਡਿਟੇਲ ਤੇ ਕਿੰਨੇ ਟਾਈਮ ਤੱਕ ਬੱਚੇ ਮਿਲ ਜਾਣਗੇ, ਕਿੰਨੇ ਟਾਈਮ ਦੀ ਬੁਕਿੰਗ ਚੱਲਦੀ ਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ ਵੀਰਾਂ ਦੇ ਨਾਲ। ਵੀਡੀਓ ਨਾਲ ਅਖੀਰ ਤੱਕ ਜਰੂਰ ਬਣੇ ਰਹੋ। ਆ ਵੀਰਾਂ ਦਾ ਇੰਸਟਾਗ੍ਰਾਮ ਪੇਜ ਆ, ਇਹਨੂੰ ਵੀ ਫੋਲੋ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਬਾਈ ਤੁਸੀਂ ਦੱਸਿਓ ਆਪਦੀ ਲੋਕੇਸ਼ਨ ਜੀ।
ਬਾਈ ਆਪਣਾ ਸਮਾਲਸਰ ਪਿੰਡ ਆ, ਮੋਗਾ ਡਿਸਟ੍ਰਿਕਟ ਆ, ਬਾਘੇ ਪੁਰਾਣੇ ਦੇ ਕੋਲ ਆ ਪਿੰਡ ਆਪਣਾ।
ਹਾਂਜੀ ਬਾਈ, ਮੋਗੇ ਜ਼ਿਲ੍ਹੇ ਦਾ ਪਿੰਡ ਸਮਾਲਸਰ।
ਹਾਂਜੀ।
ਬਾਈ ਤੁਸੀਂ ਇੰਡੀਅਨ ਬਰੀਡ ਤੇ ਕੰਮ ਕਰਦੇ ਹੋ ਹਨਾ, ਅਲੀਸੇਸ਼ਨ ਕੁੱਤੇ ਆ ਤੁਹਾਡੇ ਕੋਲੇ?
ਹਾਂਜੀ ਹਾਂਜੀ ਵੀਰੇ।
ਤੇ ਵੀਰੇ ਮੇਨ ਕੰਮ ਕਿਹੜੀ ਚੀਜ਼ ਦਾ, ਬੱਚੇ ਹੋਮ ਬਰੀਡ ਦੇ ਵੇਚਦੇ ਹੋ ਜਾਂ ਬਾਹਰੋਂ ਲੈ ਕੇ ਵੇਚਦੇ ਹੋ?
ਬਈ ਨਹੀਂ, ਆਪਣਾ ਬੇਸਿਕਲੀ ਕੰਮ ਹੀ ਮੇਨ ਇਹ ਆ, ਆਪਾਂ ਹੋਮ ਬਰੀਡਿੰਗ ਦੇ ਹੀ ਵੇਚਦੇ ਆ। ਭਾਵੇਂ ਤੁਹਾਨੂੰ ਵੇਟ ਕਰਨੀ ਪੈ ਸਕਦੀ ਆ ਥੋੜਾ ਟਾਈਮ, ਬਟ ਆਪਾਂ ਜਦੋਂ ਵੀ ਦੇਵਾਂਗੇ ਬੱਚਾ ਕੁਆਲਿਟੀ ਵਾਲਾ ਤੇ ਗਾਰੰਟੀ ਵਾਲਾ ਦੇਵਾਂਗੇ। ਤੇ ਬਾਕੀ ਆਪਣੇ ਕੋਲ ਸਟੱਡ ਵੀ ਇੱਕ ਹੈਗਾ ਛੋਟਾ, 11-12 ਮਹੀਨਿਆਂ ਦਾ ਹੋ ਗਿਆ ਹੁਣ, ਉਹਦੀ ਸਰਵਿਸ ਓਪਨ ਆ।
ਹਾਂਜੀ ਬਾਈ, ਕੁੱਤੀਆਂ ਜਾਣੀ ਉਹ ਤੋਂ ਕ੍ਰਾਸ ਕਰਵਾਉਂਦੇ?
ਹਾਂਜੀ ਹਾਂਜੀ ਵੀਰੇ।
ਉਹ ਸਟੱਡ ਦੀ ਵੀਡੀਓ ਤੁਹਾਡੇ ਚੱਲ ਰਹੀ ਆ ਸਕਰੀਨ ਦੇ ਉੱਪਰ, ਤੁਸੀਂ ਸਟੱਡ ਦੀ ਵੀਡੀਓ ਦੇਖ ਸਕਦੇ ਹੋ। ਬਹੁਤ ਚੰਗਾ ਸਟੱਡ ਆ, ਚੰਗੀ ਬਲੱਡ ਲਾਈਨ ਦਾ।
ਹਾਂਜੀ ਵੀਰੇ।
ਤੇ ਵੀਰੇ ਹੁਣ ਤੁਸੀਂ ਤੁਹਾਡੇ ਕੋਲੇ ਹਰੇਕ ਟਾਈਮ ਕਤੂਰੇ ਅਨੇਬਲ ਹੁੰਦੇ ਨੇ ਜਾਂ?
ਹਾਂਜੀ, ਆਲਮੋਸਟ ਹਰ ਇੱਕ ਟਾਈਮ ਹੀ ਹੁੰਦੇ ਆ। ਹੁਣ ਗਾਂ ਸਾਡੇ ਕੋਲ ਤਿੰਨ ਚਾਰ ਕੁੱਤੀਆਂ ਸੂਣ ਵਾਲੀਆਂ ਥੋੜੇ ਥੋੜੇ ਦਿਨਾਂ ਦੇ ਫਾਸਲੇ ਤੇ।
ਹਾਂਜੀ ਬਾਈ, ਆਪਾਂ ਵੀਡੀਓ ਦੇਖਣ ਵਾਲੇ ਦਰਸ਼ਕਾਂ ਨੂੰ ਇੱਕ ਹੋਰ ਦੱਸ ਦਈਏ ਵੀ ਰੇਟ ਵੀ ਵਿੱਚ ਬਾਈ ਦੱਸੋ ਵੀ ਕਿੱਥੋਂ ਤੋਂ ਕਿੱਥੋਂ ਤੱਕ ਬੱਚਾ ਮਿਲ ਸਕਦਾ ਜਿਹੜਾ ਕੁਆਲਿਟੀ ਟਾਈਪ ਆ।
ਬਈ ਸਹੀ ਜਿਵੇਂ ਕੁਆਲਿਟੀ ਟਾਈਪ 20,000 ਤੋਂ ਸ਼ੁਰੂ ਹੋ ਜਾਂਦਾ, 20 ਤੋਂ 30,000 ਦੇ ਵਿਚਾਲੇ ਵਿਚਾਲੇ ਚੰਗੀ ਕੁਆਲਿਟੀ ਦਾ ਮੇਲ ਫੀਮੇਲ ਮਿਲ ਹੀ ਜਾਂਦੇ ਆ।
ਹਾਂਜੀ, 20 ਤੋਂ, ਹਾਂਜੀ ਬਾਈ, ਠੀਕ ਆ ਬਾਈ, 20 ਤੋਂ 30,000 ਦੇ ਵਿੱਚ ਬੱਚਾ ਹੁੰਦਾ, ਉਹਦੀ ਗਾਰੰਟੀ ਤੁਹਾਡੀ ਪੂਰੀ ਹੁੰਦੀ ਹੈਗੀ।
ਹਾਂਜੀ ਹਾਂਜੀ ਵੀਰੇ।
ਤੇ ਵੀਰੇ ਤੁਸੀਂ ਸਟੱਡ ਤੁਹਾਡੇ ਕੋਲੇ ਜਿਹੜਾ ਇਹ ਹੈਗਾ ਗਾ, ਇਹ 11-12 ਮਹੀਨੇ ਦਾ ਹਨਾ, ਤੇ ਇਹਦੀ ਫੀਸ ਵਗੈਰਾ ਕਿੰਨੀ ਲੈਂਦੇ ਹੋ?
ਹਾਂਜੀ। ਇਹਦੀ ਫੀਸ ਬਈ 16,000 ਰੱਖੀ ਆਪਾਂ।
ਹਾਂਜੀ ਬਾਈ, ਬਾਕੀ ਉਹ ਚੋਂ ਮਾਣ ਤਾਣ ਕਰ ਦਿਓਗੇ ਜੋ ਵੀ ਆਊਗਾ ਬੰਦਾ ਕੁੱਤੀ ਲੈ ਕੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਬਈ।
ਤੁਸੀਂ ਬਾਈ ਉਹ ਫੀਸ ਤੇ ਕੁੱਤੀ ਦੀ ਕੁਆਲਿਟੀ ਵੀ ਦੇਖਦੇ ਹੋ ਜਾਂ ਵੀ ਮਾੜੀ ਕੁੱਤੀ?
ਨਹੀਂ, ਪਹਿਲਾਂ ਆਪਾਂ ਫੋਟੋਆਂ ਮੰਗਾਵਾਂਗੇ ਬਈ ਅਗਲੇ ਤੋਂ, ਜੇ ਕੁੱਤੀ ਆਪਣੇ ਫਿੱਟ ਹੋਈ, ਉਹ ਚੰਗੀ ਕੁਆਲਿਟੀ ਦੀ ਕੁੱਤੀ ਹੋਈ ਹਨਾ, ਕਿਉਂਕਿ ਆਪਾਂ ਮੇਲ ਵੀ ਛੱਡਣਾ ਤੇ ਉਹਦਾ ਗਾਂ ਰਿਜ਼ਲਟ ਵੀ ਚੰਗਾ ਆਵੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ, ਰਿਜ਼ਲਟ ਵੀ ਚੰਗਾ ਆਵੇ। ਹਾਂਜੀ, ਅਗਲੇ ਦੇ ਘਰੇ ਵੀ ਬੱਚਾ ਚੰਗਾ ਪੈਦਾ ਹੋ।
ਬੇਸਿਕਲੀ ਆਪਾਂ ਬਈ ਸੇਲ ਪਰਚੇਜ਼ ਦਾ ਆਪਣਾ ਜ਼ਿਆਦਾ ਕੰਮ ਨਹੀਂ ਬਈ, ਬੇਸਿਕਲੀ ਆਪਾਂ ਬਰੀਡ ਤੇ ਹੀ ਕੰਮ ਕਰ ਰਹੇ ਹਾਂ।
ਹਾਂਜੀ ਬਾਈ, ਬਰੀਡ ਤੇ ਕੰਮ ਕਰ ਰਹੇ ਹੋ, ਕਿਉਂਕਿ ਇਹ ਅਲੋਪ ਹੋਈ ਬਰੀਡ ਆ, ਪੰਜਾਬ ਚੋਂ ਬਹੁਤ ਜ਼ਿਆਦਾ ਕੁੱਤੇ ਘਟ ਗਏ ਨੇ।
ਹਾਂਜੀ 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 ਵੀਰੇ।
ਇਹ ਅਲੀਸੇਸ਼ਨ ਕੁੱਤੇ ਨੇ ਜਿਹੜੇ ਪੰਜਾਬ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਬਾਈ ਦੁਬਾਰਾ ਇਹ ਕੰਮ ਸਟਾਰਟ ਕੀਤਾ ਤੇ ਬਹੁਤ ਵਧੀਆ ਕੰਮ ਕਰਦੇ ਹੋ ਬਾਈ।
ਬਾਈ, ਤੁਹਾਡੇ ਕੋਲੇ ਇਸ ਟਾਈਮ ਕਿੰਨੀਆਂ ਫੀਮੇਲ ਹੈਗੀਆਂ ਨੇ ਜਿਹੜੀਆਂ ਸੂਣ ਵਾਲੀਆਂ, ਜਾਂ ਤੁਸੀਂ ਕਿੰਨੇ ਜਾਨਵਰ ਰੱਖਦੇ ਹੋ ਸਾਰੇ ਜਾਨਵਰ?
ਬਈ ਬੇਸਿਕਲੀ ਆਪਣੇ ਕੋਲ ਦੋ ਦੋ ਚਾਰ ਚਾਰ ਜਾਨਵਰ ਹੈਗੇ ਹੀ ਆ ਬਈ। ਅਸੀਂ ਤਿੰਨ ਮੁੰਡੇ ਆ ਇਕੱਠੇ।
ਹਾਂਜੀ ਬਾਈ।
ਜਿਵੇਂ ਆਪਣੇ ਸਰਕਲ ਚੋਂ ਹੀ ਆ, ਕਜ਼ਨ ਬ੍ਰਦਰ ਹੀ ਆ ਆਪਣੇ।
ਚਾਚੇ ਤਾਇਆਂ ਦੇ ਮੁੰਡੇ ਹੋ।
ਹਾਂਜੀ ਹਾਂਜੀ।
ਹਾਂਜੀ ਬਾਈ।
ਇੱਕ ਹੈਗਾ ਜੱਗਾ ਬਾਈ, ਜੱਗਾ ਪਿੰਡੋਂ ਆ।
ਹਾਂਜੀ ਬਾਈ। ਹਾਂਜੀ ਬਾਈ।
ਜੱਗਾ ਨੰਬਰਦਾਰ ਵੱਜਦਾ ਉਹ।
ਜੱਗਾ ਨੰਬਰਦਾਰ ਸਮਾਲਸਰ ਦੀ।
ਹਾਂਜੀ ਹਾਂਜੀ। ਤੇ ਇੱਕ ਬਾਈ ਮਹਿਤਾਬ ਬਰਾੜ ਆ ਬਈ।
ਹਾਂਜੀ ਬਾਈ।
ਉਹ ਮੇਰਾ ਛੋਟੇ ਭਰਾਵਾਂ ਵਾਂਗੂ ਹੀ ਆ, ਮੇਰੇ ਨਾਲ ਹੀ ਰਹਿੰਦਾ 24/7।
ਹਾਂਜੀ ਬਾਈ। ਹਾਂਜੀ ਬਾਈ।
ਹਾਂਜੀ ਬਾਈ।
ਤੁਹਾਡਾ ਸ਼ੁਭ ਨਾਮ ਬਾਈ?
ਮੇਰਾ ਨਾਮ ਪ੍ਰਭ ਸਿਮਰਨ ਸਿੰਘ ਬਰਾੜ ਬਈ।
ਠੀਕ ਆ ਬਾਈ। ਤੇ ਬਾਈ, ਇਸ ਟਾਈਮ ਤੁਹਾਡੇ ਕੋਲੇ ਕਿੰਨੀਆਂ ਫੀਮੇਲ ਨੇ ਤੇ ਕਿੰਨੇ ਕੁੱਤੇ, ਸਾਰੇ ਜਾਨਵਰ ਕਿੰਨੇ ਨੇ ਤੁਹਾਡੇ ਕੋਲੇ?
ਬਈ ਜੱਗੇ ਕੋਲ ਹੈਗੇ ਆ ਚਾਰ ਪੰਜ ਫੀਮੇਲਾਂ ਜੱਗੇ ਕੋਲ ਆ।
ਹਾਂਜੀ ਬਾਈ।
ਇੱਕ ਦੋ ਮੇਲ ਉਹ ਹੁਣ ਮਗਰ ਤਿਆਰ ਕਰ ਰਿਹਾ।
ਹਾਂਜੀ ਬਾਈ।
ਤੇ ਦੋ ਜਾਨਵਰ ਮਹਿਤਾਬ ਕੋਲ ਆ।
ਹਾਂਜੀ ਬਾਈ।
ਤੇ ਤਿੰਨ ਜਾਨਵਰ ਮੇਰੇ ਕੋਲ ਆ ਬਈ।
ਹਾਂਜੀ ਬਾਈ। ਬਾਈ ਮਹਿਤਾਬ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ, ਤੁਹਾਡੇ ਕੋਲੇ ਜਿਹੜਾ ਸਟੱਡ ਆ, ਪਹਿਲਾਂ ਤੁਹਾਨੂੰ ਮੁਬਾਰਕ ਆ, ਤੁਸੀਂ ਬਹੁਤ ਚੰਗਾ ਸਟੱਡ ਲੈ ਕੇ ਆਏ ਹੋ।
ਹਾਂਜੀ, ਧੰਨਵਾਦ ਵੀਰੇ।
ਹਾਂਜੀ ਬਾਈ। ਬਾਈ, ਇਸ ਟਾਈਮ ਬਾਈ ਕਿੰਨੀਆਂ ਕੁੱਤੀਆਂ ਸੂਣ ਵਾਲੀਆਂ ਨੇ ਤੁਹਾਡੇ ਕੋਲੇ?
ਇਹ ਸਟੱਡ ਤੋਂ ਚਾਰ ਕੁੱਤੀਆਂ ਸੂਣ ਵਾਲੀਆਂ ਨੇ।
ਹਾਂਜੀ ਬਾਈ।
ਹਾਂਜੀ, ਥੋੜੇ ਥੋੜੇ ਟਾਈਮ ਦੇ ਬੇਸ ਤੇ।
ਹਾਂਜੀ ਬਾਈ।
ਹਾਂਜੀ।
ਉਹ ਬਾਈ ਕੁੱਤੀਆਂ ਤੁਹਾਡੇ ਕੋਲੇ ਘਰੇ ਹੀ ਨੇ ਹਨਾ?
ਹਾਂਜੀ ਬਾਈ, ਘਰੇ ਨੇ ਉਹ ਕੁੱਤੀਆਂ ਆਪਣੇ ਕੋਲ।
ਜਾਣੀ ਆਉਣ ਵਾਲੇ ਆਪਾਂ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਬੱਚੇ ਬੱਚੇ ਹੀ ਬੱਚੇ ਕਰ ਸਕਦੇ ਆਂਗੇ।
ਹਾਂਜੀ, ਡੇਢ ਮਹੀਨੇ ਦੇ ਵਿੱਚ ਬੱਚੇ ਹੀ ਬੱਚੇ ਹੋ ਜਾਣਗੇ ਆਪਣੇ ਕੋਲ।
ਹਾਂਜੀ ਬਾਈ, ਜਿਨ੍ਹਾਂ ਨੇ ਵੀ ਬਾਈ ਅਲੀਸੇਸ਼ਨ ਦਾ ਬੱਚਾ ਲੈਣਾ।
ਹਾਂਜੀ।
ਬਾਈ ਇਹਨਾਂ ਬਾਈ ਮਹਿਤਾਬ, ਜਿਹੜਾ ਤੇਰੇ ਕੋਲੇ ਸਟੱਡ ਆ ਇਹ ਸ਼ੇਰਾ, ਇਹਦਾ ਬਾਈ ਰਿਜ਼ਲਟ ਆ ਗਿਆ ਕੋਈ?
ਹਾਂਜੀ ਹਾਂਜੀ। ਹਾਂਜੀ ਵੀਰੇ, ਇੱਕ ਕੁੱਤੀ ਸੂਈ ਸੀ, ਉਹ ਚ ਇਹਨੇ ਸੱਤ ਬੱਚੇ ਪਾਏ ਟੋਟਲ।
ਠੀਕ ਆ ਬਾਈ।
ਤੇ ਵੀਰੇ ਦੋ ਚਿੱਟੇ ਪਾਏ ਆ।
ਹਾਂਜੀ ਬਾਈ।
ਤੇ ਵੀਰੇ ਪੰਜ ਨਾਰਮਲ ਕਲਰ ਚ ਪਾਏ।
ਨਾਰਮਲ ਕਲਰ ਚ ਪਾਏ ਆ, ਦੋ ਆਪਣੇ ਵਾਲੇ ਕਲਰ ਚ ਪਾਏ ਆ ਤੇ ਪੰਜ ਨਾਰਮਲ ਕਲਰ ਚ ਪਾਏ ਆ।
ਹਾਂਜੀ। ਹਾਂਜੀ।
ਕੁੱਤੀ ਉਹ ਨਾਰਮਲ ਕਲਰ ਦੀ ਸੀ, ਜਿੱਦਾਂ ਦੇ ਸੈਕਸ਼ਨ ਆਪਣੇ ਆਉਂਦੇ ਸੀਗੇ ਹਨਾ ਬਾਈ?
ਹਾਂਜੀ। ਹਾਂਜੀ। ਹਾਂਜੀ, ਕੁੱਤੀ ਨਾਰਮਲ ਕਲਰ ਦੀ ਸੀ।
ਕਿਉਂਕਿ ਵੀਰੇ ਇਹਦੀ ਨਾ ਬਲੱਡ ਲਾਈਨ ਵਾਈਟ ਚੋਂ ਆ ਬਈ, ਇਹਦਾ ਫਾਦਰ ਸਾਦਕ ਵਾਲਾ ਵਾਈਟ ਕੁੱਤਾ।
ਹਾਂਜੀ। ਠੀਕ ਆ ਬਾਈ, ਸਾਦਕ ਵਾਲਾ ਕੁੱਤਾ ਬੜਾ ਮਸ਼ਹੂਰ ਕੁੱਤਾ ਸੀਗਾ ਬਾਈ, ਉਹਦਾ ਬੱਚਾ ਇਹ।
ਹਾਂਜੀ, ਹੁਣ ਵੀ ਹੈਗਾ ਉਹ ਮੇਲ ਇਸ ਟਾਈਮ, ਬਹੁਤ ਚੰਗਾ ਮੇਲ ਆ।
ਹਾਂਜੀ ਬਾਈ।
ਉਹਦੇ ਤੋਂ ਸਾਡੇ ਕੋਲ ਅਪਰੋਕਸੀਮੇਟਲੀ ਦੋ ਤਿੰਨ ਕੁੱਤੀਆਂ ਸੂ ਪਈਆਂ, ਚੰਗੇ ਰਿਜ਼ਲਟ ਹੀ ਆਏ ਆ ਬਈ ਉਹਦੇ।
ਸੱਜਣੋ, ਨੰਬਰ ਨੋਟ ਕਰ ਲਓ, ਅਲੀਸੇਸ਼ਨ ਕੁੱਤਿਆਂ ਦੇ ਸ਼ੌਕੀਨ ਜਿਨ੍ਹਾਂ ਨੇ ਵੀ ਕੋਈ ਬੱਚਾ ਲੈਣਾ ਜਾਂ ਸ਼ੇਰੇ ਤੋਂ ਸਟੱਡ ਸਰਵਿਸ ਲੈਣੀ ਆ, ਉਹ ਨੰਬਰ ਨੋਟ ਕਰ ਲਓ। ਬਾਈ ਪ੍ਰਭ ਸਿਮਰਨ ਦਾ ਨੰਬਰ ਹੈਗਾ 7696635778 ਤੇ ਬਾਈ ਮਹਿਤਾਬ ਦਾ ਨੰਬਰ ਹੈਗਾ 9877763024। ਬਾਕੀ ਵੀਡੀਓ ਦੇਖਣ ਲਈ ਸਭ ਦਾ ਧੰਨਵਾਦ, ਇਦਾਂ ਹੀ ਪਿਆਰ ਦਿੰਦੇ ਰਹੋ। ਆਉਂਦੇ ਆ ਇੱਕ ਨਵੀਂ ਵੀਡੀਓ ਨਾਲ।